ਹਾਂ ਜੀ ਇਹਨਾਂ ਨੂੰ ਇੰਪਰੂਵਮੈਂਟ ਨੋਟਿਸ ਦਿੱਤਾ ਸੀਗਾ ਤੇ ਉਹ ਇੰਪਰੂਵਮੈਂਟ ਨੋਟਿਸ ਤੋਂ ਬਾਅਦ ਦੇਖਿਆ ਤੇ ਬਹੁਤ ਸੁਧਾਰ ਆਇਆ ਹਾਂਜੀ ਬਹੁਤ ਚੈੱਕ ਕਰਨਾ ਜ਼ਰੂਰੀ ਸਮਝਦੇ ਸੀ ਇਹਨਾਂ ਨੂੰ ਚੈੱਕਿੰਗ ਵੀ ਕਰੀਏ ਕਿ ਇਹਦਾ ਪ੍ਰਭਾਵ ਸਰ ਹੋਇਆ ਤੇ ਕੋਈ ਚੀਜ਼ ਆਵੇ ਉਹ ਸ਼ੁੱਧ ਦਵਾਈ ਹੋਵੇ ਤੁਹਾਨੂੰ ਖਾਣ ਵਾਲੀ ਹੋਵੇ ਤੁਹਾਨੂੰ ਨੁਕਸਾਨ ਨਾ ਹੋਵੇ ਤਾਂ ਵੀ ਸੇਤ ਨਾਲ ਖੇਲਵਾੜ ਨਾ ਹੋਵੇ ਇੱਥੇ ਆਇਤਰਾਓ ਤੇ ਜਿਹੜਾ ਉਹ ਡਾੜੇ ਸਾਰੇ ਇੱਧਰ ਆਓ ਇੱਧਰ ਆਓ ਬਾਜੂ ਚੰਚ ਚੰਚ ਕਰਨਾ ਮਾ ਲਈਏ ਜਾਂਦੇ ਚੱਲੋ ਬਾਹਰ ਬੋਟਾਂ ਤੇ ਚੰਚ ਕਰਦੇ ਹਾਂ ਅੰਮ੍ਰਾ ਚਾਹੀਦੀ ਜੋ ਜਿਹੜੇ ਕਸਟਮਰ ਬੈਠੇ ਆ ਤਾਂ ਵੀ ਵਧੀਆ ਲੱਗਦਾ ਨਾ ਕਿਦਾਂ ਠੀਕ ਹੋ ਅੱਛਾ ਜੀ ਇਹ ਇਹ ਅੱਛਾ ਮੈਂ ਤੁਹਾਨੂੰ ਹੁਣ ਇਹ ਇਵਨੀਆਂ ਕੈਪ ਸਪਾਈਆਂ ਟੋਪੀਆਂ ਅੱਛਾ ਕੋਈ ਫੋਟੋ ਸੈਫਟੀ ਮੈਅਰ ਲੱਗੇ ਹਾਂਜੀ ਹਾਂਜੀ ਬਹੁਤ ਵਧੀਆ ਲੱਗੂਗਾ ਤੇ ਤੁਹਾਨੂੰ ਟੋਪੀਆਂ ਦਾ ਹਾਂਜੀ ਇਹ ਵੀ ਇਹ ਜੀ ਜੀ ਇਹ ਨਹੀਂ ਲਾਉਣਾ ਕੀ ਸੀਨੋ ਤੋਂ ਕੋਲ ਪਹਿਲੇ ਨਹੀਂ ਹੁੰਦੇ ਆਪਾਂ ਨੂੰ ਹਾਂਜੀ ਹਾਂਜੀ ਇਹਨਾਂ ਟੋਕਣਾ ਪਿਆ ਆ ਬਾਲ ਦੇ ਨੂੰ ਤੇਰੇ ਵਿੱਚ ਹਾਂ ਉਹ ਸਾਫ਼ ਕਰਕੇ ਰੱਖਿਆ ਕਰਦੇ ਹਾਂ ਹਾਂਜੀ ਬਿਲਕੁਲ ਬਿਲਕੁਲ रातिया बोल ਨਹੀਂ ਉਹ ਵਧੀਆ ਹੁੰਗਾ ਟੈਲਕ ਪਾਤੀ ਜੇ ਤੁਹਾਨੂੰ ਉਹ ਨੋਟਿਸ ਦਿੱਤਾ ਹੈ 5 ਫਾਈਲ ਨੂੰ ਦੂਰ ਕਰ ਰਿਹਾ ਹੈ ਹਾਂ ਚਲੋ ਅੱਛਾ ਪਾਪਾ 5 ਫਾਈਲ ਕਰੋ ਥੋੜਾ ਜਿਹਾ ਇਹਨੂੰ ਰੱਖੋ ਇਹ ਜਲਦੀ ਨੂੰ ਆਹ ਜਲਦੀ ਦਾ ਦੋ ਤਵਾ ਲਓ ਮਕਸੀ ਇੰਦਰੋਂ ਚੱਲੀ ਜਾਓ ਕਿਉਂਕਿ ਤੁਹਾਡੀ ਵਰਕਸ਼ਾਪ ਆ ਨਾ ਇਹਦਾ ਕਰ ਲਓ ਹਾਂਜੀ ਠੀਕ ਹੈ ਵਰਕਸ਼ਾਪ ਅੱਜ ਹੀ ਕਰ ਲਓ ਕੋਈ ਨਹੀਂ ਕੋਈ ਨਹੀਂ ਇਹਦਾ ਕਰੋ ਕੋਈ ਨੰਬਰ ਦਿੱਤਾ ਸੀ ਨਾ ਸਰਮ ਉਸੇ ਟੈਲੀਫੋਨ ਨੂੰ 2845 ਦਾ ਨੰਬਰ ਦਿੱਤਾ ਸੀ ਉਹ ਬੁਕਿੰਗ ਵਾਲਾ ਨੰਬਰ ਦੇਣਾ ਹਾਂ ਕੋਈ ਇੱਕ ਕਾਰਟ ਖਾਣ ਰਜਿਸਟਰ ਲਾਓ ਹਾਂ ਸੌਰ ਦਰਤ ਨਹੀਂ ਆ ਜਿਹੜਾ ਜਿਹੜਾ ਪੰਧਿਆ ਪਰਸਨ ਜਿਹੜਾ ਪੰਧਿਆ 22 22 ਦੀ ਡੇਟ ਤੋਂ ਚੜੀ ਨਾ ਨਹੀਂ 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 ਤੁਸੀਂ ਆਪਣਾ ਲਿਖਣਾ ਉਹਨੂੰ ਕੋਲ ਜਿੱਦਾਂ ਸ਼ਾਮ ਸਿੰਘ ਤੋਂ ਲੁੱਧ ਲਿਆ 100 ਲੀਟਰ ਦਾ ਰਸਾਂ ਰਾਮ ਸਿੰਘ ਤੋਂ ਲਿਆ ਆਪਣਾ ਲਿਖਦਾ ਡੇਟ ਪਾ ਲੈ ਜਿੱਦਾਂ ਹਿੱਟ ਨੇ ਆ ਕੋ ਲੈ ਕੇ ਆ ਬਫਨੋ ਮੈਰਕ ਮੈਕਸ ਮੈਨ ਕੋ ਲਿਖ ਦੋ ਕਿ ਕਿਹੜਾ ਗਾਨਾ ਦੰਦਾ ਮਾਤਾ ਬਾਜਦਾ ਤਾਂ ਫਿਰ ਮੈਕਸ ਹੈ ਇਹ ਆਪਣੇ ਰਹਾ ਆਹ ਕੰਪਨੀ ਨੇ ਕਰੀ ਨੀ ਨੀ ਉਹ ਜਿਹੜਾ ਜੈਕਟਰ ਜਿਹੜਾ ਰਾਰੋ ਇਹ ਅੱਛੀ ਗੱਲ ਆ ਤੁਹਾਡੀ ਤੁਸੀਂ ਸਰਟ ਬਾਰ ਕੱਢ ਲਈਆ ਦੇ ਦੋ ਸਾਲ ਬਾਅਦ ਕੱਢੀ ਪਰ ਕੱਢਦੇ ਚੰਗਾ ਲੱਗਿਆ ਮੈਂ ਵੀ ਅਸੀ ਚਾਹ ਨਹੀਂ ਚੀਜ਼ਾਂ ਦੀ ਕੰਪਲਾਈਂਸ ਜਲਦੀ ਹੋ ਜਾਏ ਤੇ ਕੋਈ ਇੰਪਰੂਵਮੈਂਟ ਨੋਟਿਸ ਵੀ ਦੇ ਦੇਣਾ ਚਾਹੀਦਾ ਯਾਦ ਰੱਖੀ ਜੀ ਹੈ ਯਾਦ ਰੱਖੀ ਜੀ ਜਾ ਰਹੀ ਸੀ ਹਨਾ ਮੈਂ ਚਾਰ ਤੋਂ ਵਿੱਚ ਹੀ ਰੱਖੀ ਪਰਖਸ਼ਾ ਦਾ ਯਾਦਡ ਵਿੱਚ ਚਾਹ ਤਾਂ ਦੇਰ ਆਇ ਤਰਸਾਈ ਹੋ ਤ ਗਈ ਨਾ ਤਾਂ ਨਾ ਹੈ ਅੱਜ ਵੀ ਹਟਾ ਅਨਸਰ ਮਾਨਵਿਕਤਾ ਲਈ ਨਿਸ਼ਚਿਤ ਕਰੀਏ ਜਿਹਾ ਪੜਾਉਂਦੇ ਆਪਕੇ ਦੇ ਲਾਨੇਗਾ ਆਹ ਤੇ ਆਮ ਮੇਲਾ ਨਹੀਂ ਹੈ ਆਮ ਮੇਲੇ ਜਿਹੜਾ ਹੱਗੇ ਮੇਲਾ ਖਾਂਦੇ ਆ ਜਾਂ ਬਾਹਰ ਸਾਨੂੰ ਮੰਗਣਾ ਪੈਂਦਾ ਇੱਕ ਤੁਸੀਂ ਤਾਂ ਜਿਹੜੇ ਹੈ ਇੱਕ ਕਮੀ ਹੈ ਯਾ ਤੁਸੀਂ ਨੋਟ ਕਰ ਲਓ ਕਾਉਂਟਰ ਤੇ ਖੜੇ ਮੱਖੀਆਂ ਕੱਢਣ ਵਾਲੀ ਇੱਕ ਨਾ ਮਸ਼ੀਨ ਹੁੰਦੀ ਤੇ ਟਿਊਬ ਲੱਗੀ ਹੁੰਦੀ ਫਲਾਈ ਕੈਚਰ ਬਣਾ ਲਾਇਆ ਹੁਣ ਮੱਖੀਆਂ ਦਾ ਟਾਈਮ ਇਹਦੀ ਤਾਂ ਨਹੀਂ ਲੱਗਦੀ ਉਹ ਜਲਦੀ ਰੱਖੋ ਜਲਦੀ ਰੱਖੋ ਠੀਕ ਹੈ ਜਲਦੀ ਰੱਖੋ ਫਾਲੀ ਨਾ ਕੀ ਸੋਧਣਾਂ ਕੀ ਹਾਂ ਚਲਵਾ ਕੇ ਰੱਖੋ ਠੀਕ ਹੈ ਜੀ ਓਕੇ ਸਭ ਚੀਜ਼ਾਂ ਠੀਕ-ਠਾਕ ਕਰ ਲਈਆਂ ਹੁਣ ਅਸੀਂ ਤੁਹਾਨੂੰ ਤੁਹਾਡੇ ਸਮਾਈ ਦੇਖ ਕੇ ਸਾਨੂੰ ਵੀ ਚੰਗਾ ਲੱਗਦਾ ਅਹੀਂ ਚੋਣੇ ਜਿਹੜਾ ਲੋਕਾਂ ਨੇ ਖਾਂਦੇ ਆ ਜਿਹੜੇ ਤੁਹਾਡਾ ਖਾਂਦੇ ਉਹਨਾਂ ਨੂੰ ਸਮਾਈ ਪ੍ਰਵੇ ਉਹ ਵੀ ਹਸਦੇ ਕੋਆਰਡੀਨੇਟਰ ਦੇ ਸਾਹਮਣੇ ਸ਼ੋਤਮਿਆਰੀ ਫੂਡ ਤੁਸੀਂ ਦਿੰਦੇ ਹੋ ਬੜਾ ਚੰਗਾ ਲੱਗਾ ਮੈਂ ਅੱਜ ਇੱਥੇ ਵਿਜ਼ਿਟ ਕੀਤਾ ਮੇਰੇ ਆਪਾਂ ਫੂਡ ਸੇਫਟੀ ਟੀਮ ਮਨੀਸ਼ 소ਡੀ ਸਾਡੇ ਨਾਲ ਆ ਸਾਡੇ ਹਰਜੀਤ ਸਿੰਘ ਡਰਾਈਵਰ ਵੀ ਤੇ ਦਿਲਵਾਰਗ ਸਵੀਟਸ਼ਾਪ ਜਿੱਦਾਂ ਪਤਾ ਲੋਕਾਂ ਨੂੰ ਕੋਈ ਕਾਫੀ ਦਿਨ ਪਹਿਲਾਂ ਅਸੀਂ ਇੱਥੇ ਵਿਜ਼ਿਟ ਕੀਤਾ ਸੀ ਫੂਡ ਸੇਫਟੀ ਟੀਮ ਨੇ ਅਸੀਂ ਸਾਰਾ ਇਨਸਪੈਕਸ਼ਨ ਵੀ ਕੀਤੀ ਸਾਰਾ ਕੁਝ ਲੀਗਲ ਸੈਂਪਲ ਵੀ ਲਏ ਸੀ ਇੱਥੋਂ ਸੋ ਜਿਹੜੇ ਜਿਹੜੀਆਂ ਹੁਣ ਤਾਈਆਂ ਦੇਖੀਆਂ ਸੀ ਕੋਈ ਕਮੀਆਂ ਦੇਖੀਆਂ ਸੀ ਜਿੱਦਾਂ ਵਰਕਸ਼ਾ ਤੇ ਜਿੱਦਾ ਫਲਾਈ ਕੈਚਰ ਨਹੀਂ ਲੱਗਾ ਸੀਗਾ ਹੋਰ ਵੀ ਜਿੱਥੇ ਜਾਲੇ ਜੂੜੇ ਲੱਗੇ ਹੋ ਸੀਗੇ ਜਿਹੜੀ ਕਿਚਨ ਵਰਕਸ਼ਾਪ ਤੇ ਅਸੀਂ ਇਹਨਾਂ ਨੂੰ ਇੰਪਰੂਵਮੈਂਟ ਨੋਟਿਸ ਤੇ ਉਧਰੋਂ ਦੇ ਗਏ ਸੀਗੇ ਤੇ ਟਾਈਮ ਅਸੀਂ ਖਰ ਜਿਆਦਾ ਵਾਧਾ ਆਇਆ ਕਿਉਂਕਿ ਸਾਨੂੰ ਲੱਗਦਾ ਵੀ ਟਾਇਲਟ ਵਾਲਾ ਜਿਹੜਾ ਕੰਮ ਆ ਉਹ 2 ਹਫ਼ਤਿਆਂ ਤੋਂ ਵੱਧ ਵੀ ਲੱਗ ਸਕਦਾ ਇਸ ਕਰਕੇ ਅਸੀਂ ਥੋੜਾ ਸਮਾਂ ਵਧ ਲੈ ਕੇ ਆਏ ਆ ਪਰ ਸਾਨੂੰ ਇਸ ਗੱਲ ਦੀ ਖੁਸ਼ੀ ਆ ਕਿ ਦਰਵਾਜ਼ਾ ਸਵੀਡ ਸ਼ਾਪ ਤੇ ਖੜੇ ਆ ਮ ਜਿਹੜੀ ਇੱਥੇ ਜਿਹੜਾ ਇਹਨਾਂ ਨੂੰ ਇੰਪਰੂਵਮੈਂਟ ਵਾਸਤੇ ਸੁਧਾਰ ਵਾਸਤੇ ਨੋਟਿਸ ਦਿੱਤਾ ਸੀ ਇਹਨਾਂ ਨੇ ਉਹਦੀ ਕੰਪਲਾਈਂਸ ਕਰ ਲਈ ਤੇ ਇੰਪਰੂਵਮੈਂਟ ਵੀ ਲੱਗੀ ਆ ਸਾਨੂੰ ਬਹੁਤ ਅੱਛਾ ਲੱਗਾ ਕਿਉਂਕਿ ਬਰਫੀ ਇਹਨਾਂ ਦੀ ਮਸ਼ਹੂਰ ਆ ਅਸੀਂ ਕਹਿੰਨੇ ਵੀ ਜਿਹੜੀ ਚੀਜ਼ ਲੋਕੀ ਖਾਂਦੇ ਆ ਉਹਨਾਂ ਨੂੰ ਉਹ ਵੀ ਸੈਟੀਸਫਾਈਡ ਹੋਣ ਜਿੱਦਾਂ ਇਹਨਾਂ ਦੇ ਚਿਹਰੇ ਤੇ ਅੱਜ ਸਮਾਈਲ ਆ ਹੱਸਦੇ ਆ ਉਹ ਵੀ ਹੱਸਦੇ ਸਮਾਈਲ ਕਰਦੇ ਰਹਿਣ ਲੋਕੀ ਜਿਹੜੇ ਬਰਫੀ ਖਾਂਦੇ ਦੂਰ ਜਾ ਕੇ ਸੋ ਗਲਤੀ ਤਾਂ ਕਿਤੇ ਵੀ ਰਹਿ ਸਕਦੀ ਆ ਹੁਣ ਤਾਂ ਹੀ ਕਮੀ ਕਿਤੇ ਵੀ ਹੋ ਸਕਦੀ ਆ ਪਰ ਫੂਡ ਸੇਫਟੀ ਟੀਮ ਵੀ ਤਾਂ ਇਸ ਲਈ ਬੈਠੀ ਆ ਨਾ ਕਿ ਕਮੀਆਂ ਜਿਹੜੀਆਂ ਕਿਤੇ ਆਈਆਂ ਦੂਰ ਕਰਦੀਏ ਤੇ ਜਿਹੜੇ ਫੂਡ ਬਿਜ਼ਨਸ ਆਪਰੇਟਰ ਐ ਉਹ ਵੀ ਸੀਰੀਅਸ ਹੋਣ ਅੱਗੇ ਤੋਂ ਵੀ ਇਹਨਾਂ ਚੀਜ਼ਾਂ ਤੇ ਧਿਆਨ ਦੇਣਾ ਔਰ ਅਸੀਂ ਫੇ ਹੋ ਸਕਦਾ ਬਾਕੀ ਜ਼ਿਲ੍ਹਿਆਂ ਚ ਵੀ ਜਾਂ ਕਿਸੇ ਜ਼ਿਲ੍ਹੇ ਚ ਕਿਸੇ ਪਲੇਸ ਤੇ ਫੂਡ ਵਾਲੇ ਤੇ ਸ਼ਾਇਦ ਸਾਡੀ ਟੀਮ ਨਾ ਪਹੁੰਚ ਸਕੀ ਹੋਵੇ ਪਰ ਜੇ ਅਗਰ ਉਹਦੇ ਵਰਕਸ਼ਾਪ ਚ ਇਦਾਂ ਦੀ ਕੋਈ ਕੌਨਤਾਈ ਹੈਗੀ ਜੇ ਅੰਦਰ ਕੋਈ ਵਾਸ਼ਰੂਮ ਟਾਇਲਟ ਹੈਗੀ ਆ ਉਹਨੂੰ ਪਹਿਲਾਂ ਹੀ ਠੀਕ ਕਰ ਲਓ ਬਾਅਦ ਚ ਫਿਰ ਜਦੋਂ ਉਹ ਹਾਈਲਾਈਟ ਹੋਏਗਾ ਤਾਂ ਫਿਰ ਤੁਹਾਡਾ ਬਿਜ਼ਨਸ ਵੀ ਇਫੈਕਟ ਹੁੰਦਾ ਸਾਰਾ ਕੁਝ ਇਫੈਕਟ ਹੁੰਦਾ ਇਹਨੂੰ ਪਹਿਲਾਂ ਹੀ ਠੀਕ ਕਰ ਲਓ ਅੱਜ ਸ਼ੁਕਰੀਆ ਕਰਨਾ ਜੀ ਬੜਾ ਅੱਛਾ ਲੱਗਾ ਤੁਹਾਨੂੰ ਇਦਾਂ ਹੀ ਯਾਣੋ ਇਹਨੂੰ ਕਾਇਮ ਰੱਖਣਾ ਹੇ ਤਾਂ ਇੰਪਰੂਵ ਕਰਕੇ ਰੱਖਣਾ ਪਾਉਂਗੀ ਨਹੀਂ ਬਸ ਨਹੀਂ ਗਿੜਨ ਦਾ ਖਾਲਾਂਗੇ ਕੋਈ ਨਹੀਂ ਨਹੀਂ ਸੈਕਸ਼ਨ ਕਰੀਆ ਬਹੁਤ ਅੱਛਾ ਐਸੀ ਹੁੰਦੇ ਰਹਿਣਾ ਹੈ ਵੀ ਇਦਾਂ ਨਹੀਂ ਹੈਗਾ ਵੀ ਅਸੀਂ ਇੱਕ ਵਾਰੀ ਹੋ ਗਿਆ ਬਹੁਤ ਚੀਜ਼ਾਂ ਬੜੀਆਂ ਜਿਹੜੀਆਂ ਅਸੀਂ ਉਹ ਪੈਰਾਮੀਟਰ ਦੇਦੇ ਰਹਿਣਾਗੇ ਵੀ ਤੁਸੀਂ ਉੱਤੇ ਖਰਾ ਉਤਰਦੇ ਆ ਫੂਡ ਸੇਫਟੀ ਦੀਆਂ ਚੀਜ਼ਾਂ ਆਪਾਂ ਰਲ ਮਿਲ ਕੇ ਰੰਗਲਾ ਪੰਜਾਬ ਬਣਾਣਾ ਰੰਗਲਾ ਪੰਜਾਬ ਤੁਸੀਂ ਵੀ ਚਾਹੁੰਦੇ ਹੋ ਨਾ ਬਣਾਉਣਾ ਬਿਲਕੁਲ ਆਪਾਂ ਰੰਗਲਾ ਪੰਜਾਬ ਬਣਾਣਾ